ਇਹ ਲਗਾਤਾਰ ਇੱਕ ਸਾਈਡ ਤੇ ਲੰਗਰ।
ਗੱਲ ਨਹੀਂ ਸੁਣਦੀ, ਹੋਏ ਹੋਏ। ਪੰਜਾਬ ਸਰਕਾਰ ਮੁਰਦਾਬਾਦ।
ਬਹਿ ਜਾ ਯਾਰ ਵੀਰ, ਹੱਥ ਬੰਨ੍ਹ ਕੇ ਬੇਨਤੀ ਆ, ਬੈਠ ਜਾਓ। ਵਲੰਟੀਅਰ ਬੰਦੇ ਹੀ ਖੜੇ ਰਹਿਣ, ਬਾਕੀ ਸਾਰੇ ਬੰਦੇ ਬੈਠ ਜਾਓ ਯਾਰ।
ਪਨਬੱਸ ਵਾਲੇ ਪੱਕੇ ਕਰਾਂਗੇ, ਅਸੀਂ ਸਫਾਈ ਸੇਵਕ ਪੱਕੇ ਕਰਾਂਗੇ। ਉਹ ਅੱਜ ਲੱਖਾਂ ਰੁਪਏ।
ਕੱਚੇ ਕੰਮਾਂ ਲਲਕਾਰ ਦਾ, ਬਿਜਲੀ ਕੰਮਾਂ ਲਲਕਾਰ ਦਾ, ਬਿਜਲੀ ਕੰਮਾਂ ਲਲਕਾਰ ਦਾ। ਪੰਜਾਬ ਵਿੱਤ ਮੰਤਰੀ ਮੁਰਦਾਬਾਦ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਬੈਠ ਜਾਓ ਵੀਰੇ। ਬਹਿ ਜਾਓ, ਬਹਿ ਜਾਓ ਵੀਰੇ, ਥੱਲੇ ਬਹਿ ਜਾਓ।
ਜਿਹੜੇ ਮੀਟਿੰਗਾਂ ਤੇ ਨਾ ਕਿ ਆਪ ਕਟੋਰੇ ਲੈ ਕੇ ਮੰਗਦੇ ਆ। ਜੇ ਪੰਜਾਬ ਕਟੋਰੇ ਮੰਗਣ ਵਾਲੀ ਧਰਤੀ ਹੁੰਦਾ।
ਸਾਡਾ ਜਿਹੜਾ ਸੰਘਰਸ਼ ਆ ਪਾਵਰਕਾਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ, ਉਹ ਛੇਵੇਂ ਦਿਨ ਦੇ ਵਿੱਚ ਤਬਦੀਲ ਹੋ ਗਿਆ। ਪਰ ਸਮੇਂ ਦੀ ਸਰਕਾਰ ਹੈ, ਜੋ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ, ਜਿਹੜੀ ਇਹ ਗੱਲ ਕਹਿੰਦੀ ਸੀ ਵੀ ਅਸੀਂ ਪੰਜਾਬ ਨੂੰ ਧਰਨਾ ਮੁਕਤ ਕਰਨਾ ਹੈ, ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗਣ ਦੇਣਾ, ਤੇ ਅੱਜ ਉਹ ਜਿਹੜੇ ਮੁਲਾਜ਼ਮ ਬਹੁਤ ਹੀ ਨਿਗੂਣੀਆਂ ਤਨਖਾਹਾਂ ਤੇ, ਕੋਈ ਇਹ ਮੁਲਾਜ਼ਮ ਉਹ ਨਹੀਂ ਵੀ 50,000 ਲੈਂਦਾ ਜਾਂ 30,000 ਲੈਂਦਾ ਜਾਂ 20,000 ਲੈਂਦਾ ਜਾਂ 15,000 ਲੈਂਦਾ। ਇਹ ਉਹ ਮੁਲਾਜ਼ਮ ਨੇ ਜਿਹੜੇ 12-12 ਹਜ਼ਾਰ ਤੇ, 13-13 ਹਜ਼ਾਰ ਤੇ ਬਿਜਲੀ ਅਦਾਰੇ ਦੇ ਅੰਦਰ ਠੇਕੇਦਾਰੀ ਸਿਸਟਮ ਰਾਹੀਂ ਕੰਮ ਕਰ ਰਹੇ ਆ, ਜਿਨ੍ਹਾਂ ਦੀ ਵੱਡੀ ਪੱਧਰ ਤੇ ਆਊਟਸੋਰਸਿੰਗ ਰਾਹੀਂ ਠੇਕੇਦਾਰ ਕੰਪਨੀਆਂ ਠੇਕੇਦਾਰ ਕੰਪਨੀਆਂ ਰਾਹੀਂ ਵੱਡੀ ਪੱਧਰ ਤੇ ਲੁੱਟ ਹੋ ਰਹੀ ਆ। ਇਹ ਮੁਲਾਜ਼ਮ ਜਿਹੜੇ ਲੰਮੇ ਸਮੇਂ ਤੋਂ ਮੰਗ ਕਰਦੇ ਆ ਰਹੇ ਆ ਸਰਕਾਰ ਤੋਂ ਕਿ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ, ਕਿਉਂਕਿ ਪਿਛਲੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ, ਇਸ ਸਰਕਾਰ ਤੋਂ ਵੀ ਮੰਗ ਕੀਤੀ। ਜਦੋਂ ਅਸੀਂ ਧਰਨੇ ਲਾਉਂਦੇ ਹੁੰਦੇ ਸੀ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ, ਤਾਂ ਆਮ ਆਦਮੀ ਪਾਰਟੀ ਦੇ ਐਮਐਲਏ, ਆਮ ਆਦਮੀ ਪਾਰਟੀ ਦੇ ਵਰਕਰ ਆ ਕੇ ਇਹ ਕਹਿੰਦੇ ਸੀ ਵੀ ਅਸੀਂ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਸਾਰੇ ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ। ਪਰ ਅੱਜ ਸਮੇਂ ਦੀ ਸਰਕਾਰ ਨੂੰ 3.5 ਸਾਲ ਹੋ ਗਏ, ਕਿਸੇ ਵੀ ਇਹ ਸਰਕਾਰ ਨੇ ਹਲੇ ਤੱਕ ਸਾਨੂੰ ਪੱਕਾ ਨਹੀਂ ਕੀਤਾ। ਤੇ ਘੱਟੋ ਘੱਟ ਗੁਜ਼ਾਰੇਯੋਗ ਜਿਹੜੀ ਤਨਖਾਹ ਦੀ ਮੰਗ ਕਰਦੇ ਆ ਵੀ ਅੱਜ ਦੇ ਸਮੇਂ ਦੇ ਦੌਰ ਦੇ ਵਿੱਚ ਮਹਿੰਗਾਈ ਵੱਧ ਗਈ ਤੇ ਮਤਲਬ ਲਗਾਤਾਰ ਮਹਿੰਗਾਈ ਦੇ ਦੌਰ ਦੇ ਚੱਲਦੇ ਆ ਜਿਹੜੀ ਤਨਖਾਹ ਹੈ ਉਹ ਘੱਟੋ ਘੱਟ ਗੁਜ਼ਾਰੇਯੋਗ 35,000 ਰੁਪਇਆ ਹੋਣੀ ਚਾਹੀਦੀ ਹੈ, ਪਰ ਉਹ ਵੀ ਜਿਹੜੀ ਤਨਖਾਹ ਹੈ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ ਹੈਗੀ ਆ।
ਕਿੰਨੀ ਤਨਖਾਹ ਹੈ ਤੁਹਾਡੀ, ਕਿਹੜੀ ਕੰਪਨੀ ਤੋਂ ਤੁਸੀਂ ਕੰਮ ਕਰ ਰਹੇ ਹੋ?
ਇਹਦੇ ਵਿੱਚ ਕੰਪਨੀਆਂ ਜਿਹੜੀਆਂ ਹੈ, ਉਹ ਅਲੱਗ-ਅਲੱਗ ਕੰਪਨੀਆਂ ਹੈ, ਵੱਖ-ਵੱਖ ਕੈਟਾਗਰੀਆਂ ਮਤਲਬ ਹਰੇਕ ਸਰਕਲ ਦੇ ਅੰਦਰ, ਜ਼ਿਲ੍ਹੇ ਦੇ ਅੰਦਰ ਪ੍ਰੋਵਾਈਡ ਕੀਤੀਆਂ ਹੋਈਆਂ ਨੇ। ਜਿਹੜੀਆਂ ਕੰਪਨੀਆਂ ਨੂੰ ਧਨਾਢ ਕੰਪਨੀਆਂ ਨੇ, ਉਹਨਾਂ ਨੂੰ ਵੱਧ ਮੁਨਾਫਾ ਦਿੱਤਾ ਜਾਂਦਾ ਹੈ, 6 ਤੋਂ ਲੈ ਕੇ 10% ਤੱਕ ਕਮਿਸ਼ਨ ਦਿੱਤਾ ਜਾਂਦਾ ਹੈ ਤੇ ਉਹ ਫਿਰ ਕਾਮੇ ਜਿਹੜੇ ਆ ਕੰਮ ਕਰਦੇ ਹੈਗੇ ਆ, ਉਹ ਵੀ ਇਹਨਾਂ ਦੀ ਕਿਰਤ ਦੇ ਵਿੱਚੋਂ ਜਿਹੜੀ ਹੈ ਉਹ ਲੁੱਟ ਕਰਦੀ ਹੈਗੀ ਆ ਕੰਪਨੀ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰੋ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰੋ। ਹਾਦਸਾ ਪੀੜਤ ਜਿਹੜੇ ਬਿਜਲੀ ਦਾ ਕੰਮ ਕਰਦੇ ਆ, ਤੁਸੀਂ ਦੇਖਿਆ ਕਿ ਹੁਣ ਗਰਮੀ ਚੱਲ ਪਈ, ਗਰਮੀ ਦੇ ਚੱਲਦੇ ਆ ਹਰੇਕ ਨੂੰ ਬਿਜਲੀ ਦੀ ਲੋੜ ਹੈ। ਜੇ 5 ਮਿੰਟ ਵੀ ਬਿਜਲੀ ਚਲੇ ਜਾਵੇ ਤਾਂ ਹਰੇਕ ਕਹਿੰਦਾ ਯਾਰ ਬਿਜਲੀ ਚਲੇ ਜਾਵੇ, ਗਾਲ ਕੱਢ ਕੇ ਗੱਲ ਕਰਦਾ। ਪਰ ਅਸੀਂ ਉਹ ਕਾਮੇ ਹੈਗੇ ਆ ਜਿਹੜੇ ਬਿਜਲੀ ਸਪਲਾਈ ਨੂੰ ਧੁੱਪਾਂ ਦੇ ਵਿੱਚ, ਸਿਆਲ ਦੇ ਵਿੱਚ, ਗਰਮੀ ਦੇ ਵਿੱਚ, ਠੰਡ ਦੇ ਵਿੱਚ, ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ ਕੰਮ ਕਰਦੇ ਹੈਗੇ ਆ।
ਵੱਡੀ ਗਿਣਤੀ ਅੱਜ ਤੁਹਾਡੀ ਨਜ਼ਰ ਆ ਰਹੀ ਹੈ ਕਿ ਹੋਰ ਵੀ ਪੰਜਾਬ ਦੇ ਵਿੱਚ ਜਗ੍ਹਾ ਤੇ ਆਏਗਾ?
ਬਿਲਕੁਲ ਜੀ, ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਅਸੀਂ ਵੱਡਾ ਇਕੱਠ ਕਰਨ ਦਾ ਜਿਹੜਾ ਫੈਸਲਾ ਕੀਤਾ ਸੀ, ਕਿਉਂਕਿ ਅਸੀਂ ਛੋਟੀ ਗਿਣਤੀ ਦੇ ਨਾਲ ਸ਼ੁਰੂਆਤ ਕੀਤੀ ਸੀ ਤੇ ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ CHBW ਕਾਮੇ ਤੇ ਪਰਿਵਾਰ, ਸਾਡੇ ਬੱਚੇ, ਉਹ ਵੀ ਧਰਨੇ ਦਾ ਮਤਲਬ ਸ਼ਮੂਲੀਅਤ ਕੀਤੀ ਉਹਨਾਂ ਨੇ ਤੇ ਉਹ ਵੀ ਇਸ ਗੱਲ ਦੀ ਮੰਗ ਕਰ ਰਹੇ ਆ ਸਰਕਾਰ ਤੋਂ ਕਿ ਸਾਨੂੰ ਪੱਕਾ ਕਰਨਾ ਚਾਹੀਦਾ, ਜਿਹੜੀ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਪੂਰਾ ਕਰਨਾ ਚਾਹੀਦਾ। ਜਿਹੜੇ ਅਦਾਰਿਆਂ ਨੂੰ ਵੇਚਿਆ ਜਾ ਰਿਹਾ, ਜਿਹੜੇ ਅਦਾਰਿਆਂ ਨੂੰ ਖਤਮ ਕੀਤਾ ਜਾ ਰਿਹਾ, ਜਿਹੜੇ ਅਦਾਰੇ ਨਿੱਜੀ ਕੰਪਨੀਆਂ ਦੇ ਹੱਥ ਵਿੱਚ ਦਿੱਤੇ ਜਾ ਰਹੇ ਆ, ਉਹਨਾਂ ਨੂੰ ਰੋਕਣਾ ਚਾਹੀਦਾ। ਤੇ ਨੌਜਵਾਨ ਜਿਹੜੇ ਸਾਡੇ ਵਿਹਲੇ ਫਿਰ ਰਹੇ ਆ, ਜਿਨ੍ਹਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਉਹਨਾਂ ਨੂੰ ਬਿਜਲੀ ਅਦਾਰੇ ਅੰਦਰ, ਚਾਹੇ ਉਹ ਕੋਈ ਵੀ ਅਦਾਰਾ ਹੈ, ਚਾਹੇ ਉਹ ਟਰਾਂਸਪੋਰਟ ਅਦਾਰਾ ਹੈ, ਚਾਹੇ ਉਹ ਕੋਈ ਵੀ ਖੇਤਰ ਆ, ਚਾਹੇ ਉਹ ਜਲ ਘਰ ਹੈ, ਚਾਹੇ ਕਿਸੇ ਵੀ ਅਦਾਰੇ ਦੇ ਵਿੱਚ, ਸਾਰੇ ਅਦਾਰਿਆਂ 'ਚ ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਕੇ ਸਮੂਹ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ ਚਾਹੀਦਾ ਹੈ। ਸਰਕਾਰ ਨੇ ਵਾਅਦਾ ਵੀ ਕੀਤਾ ਸੀ, ਪਰ ਸਰਕਾਰ ਆਪਣੇ ਵਾਅਦੇ ਤੋਂ ਲਗਾਤਾਰ ਭੱਜਦੀ ਨਜ਼ਰ ਆ ਰਹੀ ਹੈ।
ਤੁਹਾਡੀ ਮੀਟਿੰਗ ਬਹੁਤ ਹੋ ਗਈ ਹੈ, ਕੋਈ ਲਵੇ ਲੱਗਣ ਦੀ ਕੋਈ ਬਣੀ ਹੈ ਜਾਂ ਹਜੇ ਤੱਕ ਕੋਈ ਉਹਨਾਂ ਦੇ ਕੰਮ ਤੇ ਨਹੀਂ ਸਰਕੀ?
ਲਗਾਤਾਰ ਜੀ ਮੀਟਿੰਗਾਂ ਹੋਈਆਂ, ਪਰ ਮਸਲੇ ਦਾ ਹੱਲ ਜਿਉਂ ਦਾ ਤਿਉਂ ਖੜਾ।
ਮਤਲਬ ਮਸਲੇ ਦਾ ਹੱਲ ਇਹ ਨਹੀਂ ਵੀ ਤੁਸੀਂ 10% 1000 ਰੁਪਈਆ ਵਧਾ ਕੇ ਤੁਸੀਂ ਇਹ ਕਹਿ ਦੋ ਵੀ ਤੁਹਾਡੀ ਤਨਖਾਹ ਵਧਾ ਦਿੱਤੀ। ਮਤਲਬ ਜਿਹੜੇ ਕਾਨੂੰਨ ਕਹਿੰਦਾ ਹੈ, ਜਿਹੜਾ ਠੇਕੇਦਾਰ ਲੁੱਟ ਕਰਦਾ ਹੈ, ਤੁਸੀਂ ਉਹ ਮਤਲਬ ਲੁੱਟ ਜਿਹੜੀ ਹੋ ਰਹੀ ਆ, ਤੁਸੀਂ 19 ਦੇ ਦਿਓ, ਤੁਸੀਂ 25 ਕਰ ਦਿਓ, ਤੁਸੀਂ 30 ਕਰ ਦਿਓ, ਤੁਸੀਂ 35 ਕਰ ਦਿਓ, ਪਰ ਮਤਲਬ ਸਰਕਾਰ ਉਹ ਤੋਂ ਨਹੀਂ ਆ ਰਹੀ। ਇਸ ਕਰਕੇ ਅਸੀਂ ਲਗਾਤਾਰ ਜਿਹੜਾ ਸੰਘਰਸ਼ ਮੰਗਾਇਆ ਹੋਇਆ ਤੇ ਸਾਡੀ ਮੰਗ ਹੈ ਕਿ ਸਾਨੂੰ ਤੁਸੀਂ ਰੈਗੂਲਰ ਨਹੀਂ ਕਰ ਸਕਦੇ, ਕੰਪਨੀਆਂ ਕੱਢੋ, ਠੇਕੇਦਾਰਾਂ ਨੂੰ ਭਜਾਓ, ਸਾਨੂੰ ਡਿਪਾਰਟਮੈਂਟ ਦੇ ਵਿੱਚ ਲਿਆਓ। ਇਹ ਸਾਡੀ ਜਿਹੜੀ ਮੰਗ ਆ ਪੰਜਾਬ ਦੀ ਸਰਕਾਰ ਤੋਂ ਲਗਾਤਾਰ ਚੱਲ ਰਹੀ ਆ। ਦਿਨ ਰਾਤ ਅਸੀਂ ਮੋਰਚਾ ਲੱਗਿਆ ਹੋਇਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜੇ ਸਰਕਾਰ ਇਸ ਮੰਗ ਦਾ ਹੱਲ ਨਹੀਂ ਕਰਦੀ ਤਾਂ ਅਸੀਂ ਮਜਬੂਰ ਹੋਵਾਂਗੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਪਰਿਵਾਰਾਂ ਤੇ ਬੱਚਿਆਂ ਸਮੇਤ ਮਤਲਬ ਤਿੱਖਾ ਸੰਘਰਸ਼ ਕਰਨ ਲਈ ਆਉਣ ਵਾਲੇ ਸਮੇਂ 'ਚ ਮਜਬੂਰ ਹੋਵਾਂਗੇ।
ਇਹ ਕੱਲੀ ਨਾ ਸਾਡੀ ਪਾਵਰਕੌਮ ਐਂਡ ਟਰਾਂਸਪੋਰਟ ਠੇਕਾ ਮੁਲਾਜ਼ਮ ਯੂਨੀਅਨ ਕੱਲੀ ਜਥੇਬੰਦੀ ਵੱਲੋਂ ਧਰਨਾ ਲਾਇਆ ਗਿਆ ਜੀ ਅੱਜ।
ਕਿਹੜੇ ਡਿਵੀਜ਼ਨਾਂ ਤੋਂ ਲੋਕ ਆਏ ਤੁਹਾਡੇ ਵਰਕਰ, ਕਿੰਨੇ ਕੁ ਵਰਕਰ?
ਇਹ ਸਾਡੇ ਨਾ ਪੂਰੇ ਆਪਣੇ ਜੇ ਸੂਬੇ ਦੀ ਗੱਲ ਕਰ ਲਈਏ, ਹਰੇਕ ਸੂਬੇ ਤੋਂ ਜਿੰਨੇ ਸਰਕਲ ਨੇ, ਪੂਰੇ ਸੂਬੇ ਤੋਂ ਜ਼ੋਨ ਆ ਜਾਂਦੇ ਨੇ, ਜਿਵੇਂ ਜਲੰਧਰ ਜ਼ੋਨ ਹੈ, ਲੁਧਿਆਣਾ ਜ਼ੋਨ ਹੈ, ਬਠਿੰਡਾ ਜ਼ੋਨ ਹੈ, ਅੰਮ੍ਰਿਤਸਰ ਜ਼ੋਨ ਹੈ ਜੀ। ਜਿਹੜੇ ਜਿੰਨੇ ਇਹ ਜ਼ੋਨ ਨੇ, ਹਰੇਕ ਜ਼ੋਨ ਤੋਂ ਜਿਹੜੇ ਸਾਡੇ ਸਾਥੀ ਨੇ, ਉਹ ਸਾਰੇ ਸਾਥੀ ਨੇ ਇੱਥੇ ਪਹੁੰਚੇ ਹੋਏ ਆ ਜੀ।
ਕਿੰਨੇ ਵਰਕਰ ਨੇ ਜਿਹੜੇ ਤੁਹਾਡੇ ਨਾਲ ਸੰਘਰਸ਼ ਕਰ ਰਹੇ ਨੇ ਸਰ?
ਸਾਡੀ ਪੂਰੀ ਮੈਂਬਰਸ਼ਿਪ 5400 ਜਿਹੜੇ ਕਾਮੇ ਨੇ, ਪੂਰੇ ਪੰਜਾਬ 'ਚ 5400 ਕਾਮਿਆਂ ਦੀ ਮੈਂਬਰਸ਼ਿਪ ਹੈ ਜੀ, ਜਿਹਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਥੀ ਨੇ ਉਹ ਪਹੁੰਚੇ ਹੋਏ ਆ ਤੇ ਬਹੁਤ ਹੀ ਸਾਥੀ ਜਿਹੜੇ ਪਰਿਵਾਰਾਂ ਤੇ ਬੱਚਿਆਂ ਸਮੇਤ ਵੀ ਆਏ। ਹਾਲੇ ਤੱਕ ਜਿਹੜੇ ਸਾਡੇ ਮੁਲਾਜ਼ਮ ਨੇ ਜੀ, 400 ਦੇ ਤਕਰੀਬਨ ਜਿਹੜੇ ਸਾਡੇ ਸਾਥੀ ਨੇ ਉਹ ਜ਼ਖਮੀ ਹੋ ਗਏ। ਉਹਦੇ 'ਚ ਕਈ ਸਾਥੀ ਤੇ ਇਹੋ ਜਿਹੇ ਨੇ ਜਿਨ੍ਹਾਂ ਦੀ ਡੈਥ ਹੋ ਗਈ ਤੇ ਕਈ ਇਹੋ ਜਿਹੇ ਸਾਥੀ ਨੇ ਜਿਹੜੇ ਹਾਲੇ ਇਲਾਜ ਅਧੀਨ ਨੇ, ਘਰਾਂ 'ਚ ਪਏ ਹੋਏ ਆ। ਕਈ ਅਪੰਗ ਹੋ ਗਏ, ਕਈਆਂ ਦੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਕਈਆਂ ਦੀ ਬਾਹਾਂ ਕੱਟੀਆਂ ਗਈਆਂ, ਕਈ ਹਾਲੇ ਇਲਾਜ ਅਧੀਨ ਨੇ, ਹਾਲੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ। ਤੇ ਸਭ ਤੋਂ ਮਾੜੀ ਗੱਲ ਤਾਂ ਇਹ ਹੈ ਸਰਕਾਰ ਤੇ ਪਾਵਰਕੌਮ ਦੀ ਮੈਨੇਜਮੈਂਟ ਦੀ ਵੀ ਜਿਹੜਾ ਇਲਾਜ ਅਧੀਨ ਨੇ ਉਹਨਾਂ ਦਾ ਇਲਾਜ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ ਤੇ ਉਹਨਾਂ ਦੇ ਪਰਿਵਾਰਾਂ ਦਾ ਜਿਹੜਾ ਰੁਜ਼ਗਾਰ ਚੱਲਦਾ ਸੀ, ਚੁੱਲ੍ਹਾ ਚੱਲਦਾ ਸੀਗਾ, ਉਹਨਾਂ ਦਾ ਚੁੱਲ੍ਹਾ ਵੀ ਬੰਦ ਹੋ ਗਿਆ ਕਿਉਂਕਿ ਉਹ ਹੁਣ ਕੰਮ ਨਹੀਂ ਕਰ ਸਕਦੇ ਤੇ ਉਹਨਾਂ ਦੇ ਪਰਿਵਾਰ ਦੇ ਸਿਰ ਤੇ ਡਬਲ ਬੋਝ, ਇੱਕ ਪਾਸੋਂ ਉਹਨਾਂ ਨੇ ਆਪਦੇ ਬੱਚਿਆਂ ਨੂੰ ਵੀ ਪਾਲਣਾ ਹੈ ਤੇ ਦੂਜੇ ਪਾਸੋਂ ਉਹਨਾਂ ਦਾ ਇਲਾਜ ਵੀ ਕਰਨਾ ਹੈ ਤੇ ਇਹ ਬਹੁਤ ਮੁਸ਼ਕਲਾਂ ਤੇ ਦਿੱਕਤਦਾਰੀ ਨਾਲ ਯਾਨੀ ਤੋਂ ਸਾਥੀਆਂ ਦਾ ਪਰਿਵਾਰ ਆ ਜਿਹੜਾ ਚੱਲ ਰਿਹਾ ਜੀ।
ਹੁਣ ਤੁਹਾਡੀ ਕੀ ਮੰਗ ਹੈ?
ਅੱਜ ਸਾਡੀ ਪਹਿਲੀ ਮੰਗ ਤਾਂ ਇਹੀ ਹੈ ਵੀ ਜਿਹੜੇ ਇਸ ਸਿਸਟਮ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਜਿਹਦੇ ਬਦੌਲਤ ਸਾਡੇ ਸਾਥੀ ਆ ਜਿਹੜੇ, ਸਾਡੇ ਪਰਿਵਾਰ ਹੈ, ਦੁੱਖ ਝੱਲ ਰਹੇ ਆ, ਸਾਡੇ ਬੱਚੇ ਆ, ਇਹਨਾਂ ਨੂੰ ਵੀ ਨਾ ਪਰੇਸ਼ਾਨੀ ਆਉਂਦੀ ਹੈ ਵੀ ਜਿਹੜਾ ਸਿਸਟਮ ਹੈ ਨਿੱਜੀਕਰਨ ਦਾ, ਪ੍ਰਾਈਵੇਟੇਸ਼ਨ ਦਾ, ਇਹਨੂੰ ਬੰਦ ਕਰਕੇ ਜਿੰਨੇ ਆਊਟਸੋਰਸਿੰਗ ਕਾਮੇ ਨੇ ਇਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਮਰਜ ਕਰਕੇ ਰੈਗੂਲਰ ਕੀਤਾ ਜਾਵੇ। 1948 ਐਕਟ ਦੇ ਤਹਿਤ ਗੁਜ਼ਾਰੇ ਯੋਗ ਦੀ ਤਨਖਾਹ ਜਿਹੜੇ ਸਰਕਾਰ ਦੇ ਰੇਟ ਹੀ ਤੈਅ ਕਰਦੇ ਆ ਵੀ ਇੱਕ ਵਿਅਕਤੀ ਨੂੰ ਇੱਕ ਦਿਨ 'ਚ ਜਿਹੜਾ ਖਾਣਾ ਗਾ, ਕਿੰਨਾ ਕੁਝ ਖਾਣਾ ਚਾਹੀਦਾ, ਉਹਦਾ ਰੇਟ ਕੀ ਬਣਦਾ, ਕੱਪੜੇ ਜੇ ਪਾਉਣੇ ਨੇ, ਦਵਾਈਆਂ ਦਾ ਉਹਨਾਂ ਦਾ ਰੇਟ ਇੱਕ ਤੈਅ ਹੁੰਦਾ ਗਾ ਇੱਕ ਇਨਸਾਨ ਖਾਤਰ, ਉਸ ਰੇਟ ਮੁਤਾਬਕ ਇੱਕ ਵੀ ਜੇ ਜੋੜੀਏ ਤਾਂ ਉਹਦਾ ਵੀ 35,000 ਰੁਪਇਆ ਯਾਨੀ ਮਹੀਨੇ ਦਾ ਬਣਦਾ। ਉਸ ਰੇਟ ਮੁਤਾਬਕ ਵੀ ਜੇ ਸਰਕਾਰ ਦੇਵੇ, ਫਿਰ ਵੀ ਕਿਤੇ ਨਾ ਕਿਤੇ ਅਸੀਂ ਆਪਦਾ ਚੁੱਲ੍ਹਾ ਤੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਤਰ੍ਹਾਂ ਕਰ ਸਕਦੇ ਹਾਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਪ੍ਰਬੰਧ ਨੇ ਵਧੀਆ ਕੀਤੇ ਜਾਣ, ਜਿਹਦੇ ਨਾਲ ਅਸੀਂ ਆਪਦੇ ਜ਼ਿੰਦਗੀ ਆ, ਬੱਚਿਆਂ ਦਾ ਭਵਿੱਖ ਹੈ, ਵਧੀਆ ਤਰੀਕੇ ਨਾਲ ਵਤੀਰਾ ਕਰ ਸਕੀਏ।